X E V nine E and X E V six ਜਿਹੜੀ ਮਹਿੰਦਰਾ ਦੀ E V vehicles ਹੈ, purely hundred percent made in India and new platform ਜਿਹੜਾ ਇਹਨਾਂ ਨੇ ਇਨ ਹਾਊਸ ਡਿਵੈਲਪ ਕੀਤਾ INGLO, and almost they have spent four thousand crores on R and D.
ਭਾਜੀ ਨਾਲ ਹੋ।
Vehicle ਦੀ ਜਿਹੜੀ ਰਾਈਡ ਹੈ, that is very good, and ਜਦੋਂ ਇਹਦੀ ਪਿਕਅਪ ਔਰ ਤੁਸੀਂ ਦੇਖਦੇ ਹੋ, it doesn't feel ਕਿ ਤੁਸੀਂ ਆਈਸ ਇੰਜਨ 'ਚ ਨਹੀਂ ਹੋ, ਬੈਟਰੀ ਆਪਰੇਟਡ ਕਾਰ ਚਲਾ ਰਹੇ ਹੋ। ਐਂਡ ਰੇਂਜ ਵੀ ਜਿਹੜੀ ਲੋਕਾਂ ਨੂੰ ਐਂਗਜ਼ਾਇਟੀ ਸੀਗੀ ਕਿ ਰੇਂਜ ਬਹੁਤ ਘੱਟ ਹੁੰਦੀ ਹੈ ਜਾਂ ਇੱਕ ਸਟੇਸ਼ਨ ਤੋਂ ਦੂਜੇ ਤੇ, ਤੋ ਜੋ ਆਲਮੋਸਟ ਜਿਹੜੀ ਇਹਦੀ ਰੀਅਲ ਲਾਈਫ ਰੇਂਜ ਹੈ, ਉਹ ਪੰਜ ਸੌ ਕਿਲੋਮੀਟਰ ਦੇ ਕਰੀਬ ਆ ਰਹੀ ਹੈ। So for a family and this X E nine specially ਜਿਹੜੀ ਹੈ, ਵੈਰੀ ਗੁੱਡ ਕਾਰ। ਜਿਹੜਾ ਅਹ, ਇਹਦਾ ਟਰੰਕ ਹੈਗਾ, that is six hundred fifty liters of uh, boot space ਹੈ, ਪਲੱਸ ਫਰੰਟ ਜਿਹੜਾ ਹੈਗਾ one hundred twenty one hundred sixty almost liters ਜਿਹੜਾ ਫਰੰਟ ਹੈਗਾ ਸਟੋਰੇਜ ਸਪੇਸ ਹੈ। ਐਂਡ ਫਿਊਚਰ ਜਿਹੜਾ ਹੈਗਾ ਉਹ ਈਵੀਜ਼ ਦਾ ਹੀ ਹੈ, and by the two two zero two three zero ਮੇਰੇ ਖਿਆਲ ਅਠੱਤੀ ਲੈਕਸ ਜਿਹੜੇ ਸਟੇਸ਼ਨਸ ਹੈ, ਚਾਰਜਿੰਗ ਪੁਆਇੰਟਸ ਚਾਹੀਦੇ ਹੋਣਗੇ। ਇੰਨੀ ਜ਼ਿਆਦਾ ਇਹਦੀ ਜਿਹੜੀ ਮਾਰਕੀਟਿੰਗ ਅੱਗੇ ਆਉਣ ਵਾਲੀ ਹੈ। ਔਰ
ਮੇਰਾ ਨਾਮ ਅਮਿਤੇਸ਼ ਸਿੰਘ ਹੈ, ਡਾਇਰੈਕਟਰ ਨੋਵਲਟੀ ਵ੍ਹੀਲਜ਼ ਮਹਿੰਦਰਾ ਲੁਧਿਆਣਾ ਲੁਧਿਆਣਾ ਤੇ ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਵਿੱਚ ਅ, ਸਨਮਾਨਯੋਗ ਡੀਆਈਜੀ ਸਰ ਸਾਡੇ ਕੋਲ ਆਏ। ਸਾਡੀ ਅੱਜ ਮਹਿੰਦਰਾ ਦੀਆਂ ਦੋ ਨਵੀਆਂ ਗੱਡੀਆਂ ਲਾਂਚ ਹੋਈਆਂ ਨੇ, ਇਲੈਕਟ੍ਰਿਕ ਵਹੀਕਲਸ ਲਾਂਚ ਹੋਈਆਂ ਨੇ। ਦੇਖੋ, ਇਲੈਕਟ੍ਰਿਕ ਵਹੀਕਲਸ ਤਾਂ ਬਹੁਤ ਸਾਰੀਆਂ ਲਾਂਚ ਹੋ ਰਹੀਆਂ ਨੇ ਔਰ ਸਾਰੀ ਦੁਨੀਆ ਨੂੰ ਪਤਾ ਹੈ, ਬਟ ਮੈਂ ਕਹਿਣਾ ਚਾਹਾਂਗਾ, ਜਿਹੜੀ ਇਹ ਇਲੈਕਟ੍ਰਿਕ ਗੱਡੀਆਂ ਨੇ, ਤੁਸੀਂ ਆਪੇ ਆ ਕੇ ਇਹਨਾਂ ਦਾ ਫਰਕ ਦੇਖੋ। ਮੋਰ ਦੈਨ ਕਿ ਅਸੀਂ ਕੁਝ ਕਹੀਏ ਜਾਂ ਅਸੀਂ ਆਪਣੀ ਤਾਂ ਪ੍ਰੋਡਕਟ ਦੀ ਸਿਫਤ ਕਰਾਂਗੇ ਕਰਾਂਗੇ, ਬਟ ਤੁਸੀਂ ਇੱਕ ਵਾਰੀ ਜਦੋਂ ਇਹ ਪ੍ਰੋਡਕਟ ਨੂੰ ਦੇਖੋਗੇ ਤਾਂ ਤੁਸੀਂ ਆਪਣੇ ਵਿਜ਼ੂਅਲਾਈਜ਼ ਕਰੋਗੇ, ਯੈਸ, ਇਹ ਪ੍ਰੋਡਕਟ ਬਾਕੀ ਇਲੈਕਟ੍ਰਿਕ ਗੱਡੀਆਂ ਜਿਹੜੀ ਮਾਰਕੀਟ 'ਚ ਅਵੇਲੇਬਲ ਨੇ, ਜਿਹੜੀ ਲਾਂਚ ਹੋ ਰਹੀਆਂ ਨੇ, ਉਹਨਾਂ ਨਾਲੋਂ ਕਿਵੇਂ ਬਿਹਤਰ ਹੈ ਤੇ ਇਹਦੇ ਵਿੱਚ ਕੀ ਵੱਖਰੀ ਚੀਜ਼ਾਂ ਨੇ। ਜੋ ਫੀਚਰਸ ਇਸ ਗੱਡੀਆਂ ਦੇ ਵਿੱਚ ਨੇ, ਮੈਂ ਸਿਰਫ ਇੰਨੀ ਗੱਲ ਕਹਿ ਸਕਦਾ ਸਭ ਨੂੰ, ਜੋ ਫੀਚਰ ਇਹਨਾਂ ਗੱਡੀਆਂ ਦੇ ਵਿੱਚ ਨੇ, V six and X E V nine, ਇਹਨਾਂ ਉਹ ਫੀਚਰ ਇਸ ਵੇਲੇ ਐਟ ਪ੍ਰੈਜ਼ੈਂਟ ਜਿੰਨੀ ਗੱਡੀਆਂ ਵੀ ਅਵੇਲੇਬਲ ਨੇ, ਈਵਨ ਤੁਸੀਂ ਮਹਿੰਗੀ ਤੋਂ ਮਹਿੰਗੀ ਮਰਸੀਡੀਜ਼ ਲੈ ਲਓ, ਆਡੀ ਲੈ ਲਓ, B M W ਲੈ ਲਓ, ਲੈਕਸਸ ਲੈ ਲਓ, ਉਹਨਾਂ ਦੀ ਜਿਹੜੀ ਇਲੈਕਟ੍ਰਿਕ ਗੱਡੀਆਂ ਨੇ, ਉਹਨਾਂ ਵਿੱਚ ਵੀ ਇਹ ਫੀਚਰਸ ਅਵੇਲੇਬਲ ਨਹੀਂ ਹੈਗੇ ਨੇ। ਐਂਡ ਮੈਂ ਸਭ ਨੂੰ ਇਹ ਰਿਕੁਐਸਟ ਕਰਾਂਗਾ ਆਪ ਤੁਹਾਡੇ ਮਾਧਿਅਮ ਤੋਂ, ਲੁਧਿਆਣਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਤੁਸੀਂ ਸਭ ਨੇ ਸਾਨੂੰ ਬੜਾ ਸਤਿਕਾਰ, ਬੜਾ ਪ੍ਰੇਮ, ਬੜਾ ਪਿਆਰ ਦਿੱਤਾ ਨੋਵਲਟੀ ਵ੍ਹੀਲਜ਼ ਨੂੰ ਲੁਧਿਆਣਾ ਦੇ ਵਿੱਚ। ਤੁਸੀਂ ਪਲੀਜ਼ ਸਾਡੇ ਸ਼ੋਰੂਮ, ਸਾਡੇ ਤਿੰਨ ਸ਼ੋਰੂਮ ਨੇ, ਸਾਊਥ ਸਿਟੀ ਲੁਧਿਆਣਾ ਐਂਡ ਮਲਾਰ ਰੋਡ ਦੇ ਉੱਤੇ ਐਂਡ ਇੱਕ ਢੰਡਾਰੀ ਕਲਾਂ ਦੇ ਵਿੱਚ ਜੀਟੀ ਰੋਡ ਦੇ ਉੱਤੇ ਮੇਨ ਸ਼ੋਰੂਮ ਹੈ। ਆਪ ਜੀ ਸਾਡੇ ਕਿਸੇ ਵੀ ਸ਼ੋਰੂਮ ਦੇ ਵਿੱਚ ਵੀ ਆ ਕੇ ਦੋਵੇਂ ਗੱਡੀਆਂ ਦੇ ਵਿੱਚੋਂ ਕੋਈ ਵੀ ਗੱਡੀ ਟੈਸਟ ਡਰਾਈਵ ਕਰ ਸਕਦੇ ਹੋ। ਐਂਡ ਟੈਸਟ ਡਰਾਈਵ ਕਰਕੇ ਮੈਂ ਇਸ ਗੱਲ ਦੇ ਉੱਤੇ ਸ਼ੋਰ ਹਾਂ, ਜੇ ਤੁਸੀਂ ਪਲਾਨਿੰਗ ਕਰ ਰਹੇ ਹੋ ਇਲੈਕਟ੍ਰਿਕ ਵਹੀਕਲ ਲਾਂਚ ਬਾਏ ਕਰਨ ਵਾਸਤੇ, ਜੇ ਤੁਹਾਡੇ ਮਨ ਵਿੱਚ ਥੋੜਾ ਬਹੁਤਾ ਵੀ ਸ਼ੱਕ ਹੈਗਾ ਉਹਦੀ ਰੇਂਜ ਨੂੰ ਲੈ ਕੇ, ਕਿਸੇ ਚੀਜ਼ ਨੂੰ ਲੈ ਕੇ, ਉਹ ਸਾਰੇ ਤੁਹਾਡੇ ਸ਼ੱਕ ਦੂਰ ਹੋਣਗੇ ਐਂਡ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਚੌਦਾਂ ਫੈਬ ਤੋਂ ਇਹਨਾਂ ਦੀ ਬੁਕਿੰਗ ਚਾਲੂ ਹੈ ਐਂਡ ਆਮ ਸ਼ੋਰ ਕਿ ਤੁਸੀਂ ਆਪਣੀ ਬੁਕਿੰਗ ਡੈਫੀਨੇਟਲੀ ਕਰਾਓਗੇ। ਅਗਰ ਤੁਹਾਡੇ ਮਨ ਵਿੱਚ ਕੋਈ ਦਸ ਪਰਸੈਂਟ ਵੀ ਪਲਾਨ ਹੈ ਨਾ ਇਲੈਕਟ੍ਰਿਕ ਵਹੀਕਲ ਲੈ ਲੈਣ ਦਾ ਤੇ ਨੱਬੇ ਪਰਸੈਂਟ ਕਨਫਿਊਜ਼ਨ ਹੈ, ਤੁਸੀਂ ਇੱਕ ਵਾਰੀ ਇਸ ਗੱਡੀਆਂ ਦੀ ਟੈਸਟ ਡਰਾਈਵ ਜ਼ਰੂਰ ਲਓ ਐਂਡ ਤੁਹਾਡੀ ਸਾਰੀ ਕਨਫਿਊਜ਼ਨ ਦੂਰ ਹੋ ਜਾਏਗੀ ਜੀ।